ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ japji sahib ਜੀ ਦੀ ਕਿਹੜੀ ਪੌੜੀ ਦਾ ਪਾਠ ਕਰਨ ਦੇ ਨਾਲ ਘਰ ਦੇ ਵਿੱਚ ਕੀਤੇ ਗਏ ਕਾਲੇ ਇਲਮ ਜਾਦੂ ਟੋਣੇ ਦਾ ਕੋਈ ਅਸਰ ਨਹੀਂ ਹੁੰਦਾ। ਪੌੜੀ ਦੱਸਣ ਤੋਂ ਪਹਿਲਾਂ ਇਹ ਬੇਨਤੀ ਕਰਾਂਗੇ ਕਿ ਅੰਮ੍ਰਿਤ ਵੇਲੇ ਉੱਠ ਕੇ ਸੰਪੂਰਨ japji sahib ਜੀ ਦਾ ਪਾਠ ਕੀਤਾ ਜਾਵੇ। ਤੇ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਹਨ ਕਿ ਜੋ ਵੀ ਮੇਰੇ ਵੀਰ ਅਤੇ ਭੈਣਾਂ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਂਦਿਆਂ ਹੋਇਆਂ ਵੀ ਇੱਕ ਪਾਠ japji sahib ਦਾ ਕਰਦੇ ਹਨ, ਗੁਰੂ ਘਰੇ ਜਾਂਦੇ ਹਨ, ਗੁਰੂ ਦੀ ਸੇਵਾ ਕਰਦੇ ਹਨ ਅਤੇ ਹਮੇਸ਼ਾ ਸਰਬੱਤ ਦਾ ਭਲਾ ਸੋਚਦੇ ਹਨ, ਤੇ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਅੰਮ੍ਰਿਤ ਵੇਲੇ ਇੱਕ ਪਾਠ japji sahib ਜੀ ਦਾ ਜ਼ਰੂਰ ਕਰਿਆ ਕਰੋ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਪੌੜੀ ਦਾ ਜਾਪ ਦੱਸਣ ਜਾ ਰਹੇ ਹਾਂ, ਜਿਸ ਦੇ ਨਾਲ ਕਾਲੇ ਜਾਦੂ ਟੂਣੇ ਇਲਮ ਦਾ ਸਾਡੇ ਉੱਤੇ ਕੋਈ ਵੀ ਅਸਰ ਨਹੀਂ ਹੋਵੇਗਾ। ਇਸ ਲਈ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ ਸਾਧ ਸੰਗਤ ਜੀ, japji sahib ਜੀ ਦੀ ਉਹ ਕਿਹੜੀ ਪੌੜੀ ਹੈ ਜੋ ਕਿ ਕਾਲੇ ਜਾਦੂ ਦੇ ਅਸਰ ਨੂੰ ਖਤਮ ਕਰ ਦਿੰਦੀ ਹੈ। ਤੇ ਇੱਥੇ ਇੱਕ ਤੁਹਾਡੇ ਨਾਲ ਸੱਚੀ ਘਟਨਾ ਵੀ ਸਾਂਝੀ ਕਰਨ ਜਾ ਰਹੀ ਹਾਂ। ਇਸ ਕਹਾਣੀ ਨੂੰ ਸੰਗਤ ਜੀ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਭਾਰਤ ਦੀ ਅਸਾਮ ਸਟੇਟ ਦੇ ਵਿੱਚ ਜ਼ਿਲ੍ਹਾ ਤੁਰਬੀ ਦੇ ਵਿੱਚ ਬ੍ਰਹਮਪੁੱਤਰੀ ਨਦੀ ਕਿਨਾਰੇ ਇੱਕ ਗੁਰਦੁਆਰਾ ਤੁਰਬੀ ਸਾਹਿਬ ਹੈ, ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਤੇ ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਅਸਾਮ ਦੀ ਫੇਰੀ ਸਮੇਂ ਉੱਥੇ ਆਏ ਸਨ। ਉਸ ਸਮੇਂ ਗੁਰੂ ਜੀ ਦੇ ਨਾਲ ਮੁਗਲ ਸਾਮਰਾਜ ਦੇ ਖਾਸ ਅਹਿਲਕਾਰ ਵੀ ਰਾਜਾ ਰਾਮ ਸਿੰਘ ਵੀ ਸੀ। ਉਸ ਸਮੇਂ ਇਸ ਦੇਸ਼ ਨੂੰ ਕਾਮਰੂਪੀ ਦੇਸ਼ ਆਖਿਆ ਜਾਂਦਾ ਸੀ ਅਤੇ ਇੱਥੋਂ ਦੇ ਲੋਕ ਕਾਲਾ ਜਾਦੂ ਬਹੁਤ ਕਰਿਆ ਕਰਦੇ ਸਨ। ਜਦੋਂ ਗੁਰੂ ਜੀ ਇੱਥੇ ਆਏ ਸੀ ਤਾਂ ਉਸ ਸਮੇਂ ਮੁਗਲ ਹਕੂਮਤ ਅਤੇ ਕਾਮਰੂਪ ਦੇਸ਼ ਦੇ ਅਹੋਮੀ ਲੋਕਾਂ ਵਿਚਕਾਰ ਯੁੱਧ ਚੱਲ ਰਿਹਾ ਸੀ। ਅਹੋਮੀਆਂ ਨੇ ਕਾਲੇ ਜਾਦੂ ਦੇ ਅਸਰ ਦੇ ਨਾਲ ਮੁਗਲਾਂ ਤੇ ਬਹੁਤ ਸਾਰੇ ਸਿਪਾਹੀਆਂ ਤੇ ਸੈਨਾਪਤੀ ਨੂੰ ਬੰਦੀ ਬਣਾ ਲਿਆ ਸੀ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਰਾਜਾ ਰਾਮ ਸਿੰਘ ਸਮੇਤ ਇਸ ਤੁਰਬੀ ਵਾਲੇ ਅਸਥਾਨ ਉੱਤੇ ਬੈਠੇ ਵਿਚਾਰ ਵਟਾਂਦਰਾ ਕਰ ਰਹੇ ਸਨ। ਜਾਦੂਗਰਾਂ ਦਾ ਇੱਕ ਦੂਤ ਕਬੂਤਰ ਦੇ ਰੂਪ ਧਾਰਨ ਕਰਕੇ ਸਾਰੀਆਂ ਗੱਲਾਂ ਸੁਣ ਰਿਹਾ ਸੀ। ਅੰਤਰਜਾਮੀ ਗੁਰੂ ਜੀ ਨੇ ਜਾਣ ਲਿਆ ਅਤੇ ਆਖਿਆ, ਕਾਲੇ ਥੱਲੇ ਆ ਜਾ, ਛੁਪ ਕੇ ਗੱਲ ਕਿਉਂ ਸੁਣ ਰਿਹਾ ਹੈ? ਕਬੂਤਰ ਨੇ ਥੱਲੇ ਆਣ ਕੇ ਮਨੁੱਖੀ ਰੂਪ ਧਾਰਨ ਕੀਤਾ ਅਤੇ ਗੁਰੂ ਜੀ ਨੂੰ ਨਮਸਕਾਰ ਕੀਤੀ।
ਗੁਰੂ ਜੀ ਨੇ ਆਖਿਆ ਕਿ ਅਸੀਂ ਲੜਾਈ ਕਰਨ ਨਹੀਂ ਆਏ, ਅਸੀਂ ਤਾਂ ਤੁਹਾਡੇ ਵਿਚਕਾਰ ਸੁਲ੍ਹਾ ਸਫਾਈ ਰਾਜੀਨਾਮਾ ਕਰਵਾਉਣ ਦੇ ਲਈ ਆਏ ਹਾਂ। ਜਾਂ ਆਪਣੇ ਰਾਜੇ ਨੂੰ ਕਹੋ ਕਿ ਉਹ ਆ ਕੇ ਸਾਡੇ ਨਾਲ ਸੁਲ੍ਹਾ ਸ਼ਾਂਤੀ ਦੀ ਗੱਲ ਕਰੇ। ਕਾਲੇ ਜਾਦੂ ਵਾਲੇ ਆਪਣੇ ਰਾਜੇ ਨੂੰ ਗੁਰੂ ਜੀ ਦੀ ਸ਼ਾਂਤੀ ਵਾਲੀ ਸਾਰੀ ਗੱਲ ਜਾ ਦੱਸੀ, ਪਰ ਕਾਮਰੂਪ ਦੇਸ਼ ਦਾ ਰਾਜਾ ਮੰਨਣ ਨੂੰ ਤਿਆਰ ਨਾ ਹੋਇਆ ਅਤੇ ਉਹ ਮੁਗਲ ਫੌਜਾਂ ਨੂੰ ਜਾਦੂ ਦੇ ਅਸਰ ਦੇ ਨਾਲ ਮਾਰ ਦੇਣਾ ਚਾਹੁੰਦਾ ਸੀ। ਦੂਜੇ ਦਿਨ ਜਾਦੂਗਰਾਂ ਨੇ ਆਪਣੀ ਜਾਦੂ ਦੇ ਢੰਗ ਤਰੀਕਿਆਂ ਦੇ ਨਾਲ ਜੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਾਲੇ ਜਾਦੂ ਦੇ ਨਾਲ ਵੱਡੇ ਵੱਡੇ ਦਰੱਖਤਾਂ ਨੂੰ ਪੱਟ ਕੇ ਹਵਾ ਦੇ ਵਿੱਚ ਉਡਾਉਣ ਲੱਗ ਪਏ, ਗੁਰੂ ਜੀ ਵੱਲ ਸੁੱਟਣ ਲੱਗ ਪਏ ਤੇ ਵੱਡੇ ਵੱਡੇ ਪੱਥਰਾਂ ਨੂੰ ਜਾਦੂ ਦੇ ਨਾਲ ਗੁਰੂ ਜੀ ਵੱਲ ਸੁੱਟਣਾ ਸ਼ੁਰੂ ਕਰ ਦਿੱਤਾ। ਇੱਕ ਬਹੁਤ ਭਾਰੀ ਅਤੇ ਲੰਬੀ ਪੱਥਰ ਦੀ ਛੱਲ ਬਿਲਕੁਲ ਗੁਰੂ ਜੀ ਦੇ ਕੋਲ ਆ ਕੇ ਡਿੱਗੀ, ਜਿਸ ਦਾ ਬਹੁਤ ਸਾਰਾ ਹਿੱਸਾ ਧਰਤੀ ਦੇ ਵਿੱਚ ਹੀ ਧੱਸ ਗਿਆ। ਜਾਦੂਗਰ ਕਾਲੇ ਜਾਦੂ ਦੀ ਤਾਕਤ ਦੇ ਨਾਲ ਆਸਮਾਨ ਦੇ ਵਿੱਚ ਉੱਡਣ ਲੱਗੇ ਅਤੇ ਭਾਰੀਆਂ ਭਾਰੀਆਂ ਚੀਜ਼ਾਂ ਚੁੱਕ ਕੇ ਰਾਜਾ ਰਾਮ ਸਿੰਘ ਦੀਆਂ ਫੌਜਾਂ ਵੱਲ ਸੁੱਟਣ ਲੱਗੇ। ਰਾਜਾ ਰਾਮ ਸਿੰਘ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੇ ਗੁਰੂ ਪਾਤਸ਼ਾਹ ਜੀ, ਹੁਣ ਹੋਰ ਕੋਈ ਜ਼ੋਰ ਨਹੀਂ ਚੱਲਦਾ, ਤੁਸੀਂ ਆਪ ਹੀ ਕਿਰਪਾ ਕਰੋ, ਇਹਨਾਂ ਜਾਦੂਗਰਾਂ ਨੂੰ ਸ਼ਾਂਤ ਕਰੋ। ਗੁਰੂ ਜੀ ਨੇ ਰਾਜੇ ਦੀ ਬੇਨਤੀ ਮੰਨ ਕੇ ਇੱਕ ਕਾਗਜ਼ ਦੇ ਉੱਤੇ mool Mantra ਦਾ ਪਾਠ ਇਸ ਪ੍ਰਕਾਰ ਲਿਖ ਲਿਆ: ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਕਾਗਜ਼ 'ਤੇ mool Mantra ਲਿਖ ਕੇ ਗੁਰੂ ਜੀ ਨੇ ਤੋਪ ਦੇ ਗੋਲੇ ਦੇ ਉੱਤੇ ਲਪੇਟ ਦਿੱਤਾ ਅਤੇ ਗੋਲਾ ਤੋਪ ਦੇ ਵਿੱਚ ਪਾ ਦਿੱਤਾ। ਫਿਰ ਗੁਰੂ ਜੀ ਨੇ ਆਖਿਆ ਕਿ ਹੁਣ ਇਸ ਤੋਪ ਨੂੰ ਚਲਾਓ, ਜਿੱਥੋਂ ਤੱਕ ਇਸ ਤੋਪ ਦੀ ਆਵਾਜ਼ ਜਾਏਗੀ ਉੱਥੋਂ ਤੱਕ ਕਾਲੇ ਜਾਦੂ ਬੇਅਸਰ ਹੋ ਜਾਵੇਗਾ। ਜਦ ਤੋਪ ਦੇ ਗੋਲ ਉੱਤੇ mool Mantra ਵਾਲਾ ਕਾਗਜ਼ ਲਪੇਟ ਕੇ ਤੋਪ ਚਲਾਈ ਗਈ ਤਾਂ ਜਿੱਥੋਂ ਤੱਕ ਤੋਪ ਦੀ ਆਵਾਜ਼ ਗਈ ਉੱਥੋਂ ਤੱਕ ਦੇ ਆਸਮਾਨ ਦੇ ਵਿੱਚ ਉੱਡਣ ਵਾਲੇ ਸਾਰੇ ਜਾਦੂਗਰ ਧਰਤੀ ਦੇ ਉੱਤੇ ਬੇਰਾਂ ਦੇ ਵਾਂਗ ਆਣ ਕੇ ਡਿੱਗਣ ਲੱਗੇ। ਕਾਮਰੂਪ ਦੇਸ਼ ਦੇ ਜਾਦੂਗਰਾਂ ਨੂੰ ਆਪਣਾ ਕਾਲਾ ਜਾਦੂ ਫੇਲ ਹੁੰਦਾ ਨਜ਼ਰ ਆਇਆ ਅਤੇ ਆਪਣੇ ਆਦਮੀਆਂ ਦੀ ਇਹ ਹਾਲਤ ਦੇਖ ਕੇ ਬਹੁਤ ਪਛਤਾਇਆ ਅਤੇ ਉਹ ਬਹੁਤ ਡਰ ਗਿਆ। ਉਹਨਾਂ ਜਾਦੂਗਰਾਂ ਦੇ ਵਿੱਚੋਂ ਬਜ਼ੁਰਗ ਤੇ ਸਿਆਣੇ ਆਦਮੀਆਂ ਨੇ ਆਪਣੇ ਸਾਥੀਆਂ ਨੂੰ ਦੱਸਿਆ ਕਿ ਬਹੁਤ ਸਾਲ ਪਹਿਲਾਂ ਇੱਥੇ ਗੁਰੂ ਨਾਨਕ ਦੇਵ ਜੀ ਆਏ ਸਨ ਅਤੇ ਸਾਡੇ ਜਾਦੂ ਨੂੰ ਫੇਲ ਕਰਨ ਦੀ ਸ਼ਕਤੀ ਉਹਨਾਂ ਦੇ ਵਿੱਚ ਵੀ ਸੀ। ਹੋ ਸਕਦਾ ਹੈ ਕਿ ਇਹ ਕਲਾਵਾਨ ਪੁਰਸ਼ ਉਹਨਾਂ ਦੀ ਹੀ ਅੰਸ਼ ਵੰਸ਼ ਦੇ ਵਿੱਚੋਂ ਹੋਵੇ। ਸਾਨੂੰ ਸਾਰਿਆਂ ਨੂੰ ਉਹਨਾਂ ਪਾਸ ਜਾ ਕੇ ਖਿਮਾ ਮੰਗਣੀ ਚਾਹੀਦੀ ਹੈ ਅਤੇ ਪਤਾ ਕਰਨਾ ਚਾਹੀਦਾ ਹੈ ਕਿ ਸਾਡੇ ਕਾਲੇ ਇਲਮ ਨੂੰ ਫੇਲ ਕਰਨ ਵਾਲੇ ਕੌਣ ਹਨ।
ਇਸ ਅਸਾਮ ਦੇ ਵਿੱਚ ਲੋਕ ਬਹੁਤ ਸਾਰੇ ਫੁੱਲ ਆਦਿ ਦੀਆਂ ਭੇਟਾਵਾਂ ਨੂੰ ਲੈ ਕੇ ਗੁਰੂ ਜੀ ਦੇ ਸਨਮੁਖ ਆਏ ਅਤੇ ਆਪਣੀ ਭੁੱਲ ਦੀ ਮਾਫੀ ਮੰਗੀ ਅਤੇ ਗੁਰੂ ਜੀ ਨੂੰ ਪੁੱਛਣ ਤੋਂ ਹੀ ਉਹਨਾਂ ਨੂੰ ਪਤਾ ਚੱਲਿਆ ਕਿ ਉਹ ਗੁਰੂ ਨਾਨਕ ਦੇਵ ਜੀ ਦੀ ਹੀ ਜੋਤ ਹਨ। ਇਹ ਸੁਣ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਅਤੇ ਗੁਰੂ ਜੀ ਦੇ ਆਉਣ ਉੱਤੇ ਉਹਨਾਂ ਅਹੋਮੀ ਲੋਕਾਂ ਨੇ ਖੁਸ਼ੀ ਦੇ ਮੰਗਲ ਗਾਏ ਤੇ ਉਹਨਾਂ ਨੇ ਗੁਰੂ ਜੀ ਦੇ ਬਚਨ ਮੰਨ ਕੇ ਰਾਜਾ ਰਾਮ ਸਿੰਘ ਦੇ ਨਾਲ ਸੰਧੀ ਕਰ ਲਈ ਅਤੇ ਕਦੇ ਵੀ ਦਿੱਲੀ ਤਖਤ ਤੇ ਅਹੋਮੀਆਂ ਵਿਚਕਾਰ ਲੜਾਈ ਨਾ ਹੋਈ। ਗੁਰੂ ਜੀ ਨੇ ਇੱਥੋਂ ਦੇ ਲੋਕਾਂ ਨੂੰ ਉਪਦੇਸ਼ ਦੇ ਕੇ ਸਮਝਾਇਆ ਕਿ ਉਹ ਤੰਤਰ ਮੰਤਰ ਨੂੰ ਛੱਡ ਕੇ ਧਰਮੀ ਪੁਰਸ਼ ਬਣ ਜਾਣ ਅਤੇ ਈਸ਼ਵਰ ਦੀ ਪੂਜਾ ਕਰਨ ਅਤੇ ਆਪਸ ਦੇ ਵਿੱਚ ਮਿਲ ਕੇ ਰਹਿਣ, ਕਾਲਾ ਜਾਦੂ ਅਤੇ ਕਾਲੀ ਵਿਦਿਆ ਦਾ ਤਿਆਗ ਕਰਨ। ਗੁਰੂ ਜੀ ਦਾ ਉਪਦੇਸ਼ ਧਾਰਨ ਕਰਕੇ ਉਹਨਾਂ ਨੇ ਤੰਤਰ ਮੰਤਰ ਅਤੇ ਕਾਲੇ ਜਾਦੂ ਦਾ ਤਿਆਗ ਕਰ ਦਿੱਤਾ। ਸੋ ਸਾਧ ਸੰਗਤ ਜੀ, ਇਹ ਸੀ mool Mantra ਦੀ ਸ਼ਕਤੀ। mool Mantra ਪੜ੍ਹਨ, ਸੁਣਨ ਜਾਂ ਵਿਚਾਰਨ ਦੇ ਨਾਲ ਇੱਕ ਕਾਗਜ਼ ਉੱਤੇ ਆਪਣੇ ਹੱਥ ਨਾਲ ਲਿਖ ਕੇ ਆਪਣੇ ਘਰ ਦੀ ਦੀਵਾਰ ਦੇ ਉੱਤੇ ਲਗਾਉਣ ਦੇ ਨਾਲ ਘਰ ਦੇ ਅੰਦਰ ਕੋਈ ਵੀ ਬੁਰੀ ਆਤਮਾ ਪ੍ਰਵੇਸ਼ ਨਹੀਂ ਕਰੇਗੀ। ਇਸ ਤਰ੍ਹਾਂ ਕਿਸੇ ਦੇ ਵੀ ਕੀਤੇ ਕਰਾਏ ਦਾ ਕੋਈ ਵੀ ਅਸਰ ਸਾਡੇ ਉੱਤੇ ਨਹੀਂ ਹੋਵੇਗਾ। mool Mantra ਦੁਨੀਆ ਦੇ ਸਾਰੇ ਮੰਤਰਾਂ ਨਾਲੋਂ ਤਾਕਤਵਰ ਹੈ ਅਤੇ ਇਸ ਦੇ ਰਾਹੀਂ ਹਰ ਤਰ੍ਹਾਂ ਦੇ ਜਾਦੂ ਮੰਤਰ ਦਾ ਅਸਰ ਖਤਮ ਹੋ ਜਾਂਦਾ ਹੈ। ਇਸ ਲਈ ਤੁਰਦੇ ਫਿਰਦੇ, ਉੱਠਦੇ ਬਹਿੰਦੇ, ਖਾਂਦੇ ਪੀਂਦੇ mool Mantra ਨੂੰ ਪੜ੍ਹਦੇ ਰਹੋ ਅਤੇ ਆਪਣੇ ਜੀਵਨ ਨੂੰ ਤੇ ਆਪਣੇ ਪਰਿਵਾਰ ਨੂੰ ਸੁਖੀ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।